ਅੱਜ ਸਵੇਰੇ ਸਵੇਰੇ ਇੱਕ ਢਾਬੇ ਤੇ ਫੁਲਕਾ ਫਟਣ ਦੇ ਕਾਰਨ ਬਹੁਤ ਸਾਰੇ ਆਦਮੀ ਜ਼ਖਮੀ ਹੋ ਗਏ ਤੇ ਕਈਆਂ ਦੀਆਂ ਤਾਂ ਲੱਤਾਂ ਤੇ ਵੀ ਸੱਟਾਂ ਲੱਗੀਆਂ ਤੇ ਕਈ ਤੇ ਜਾ ਕੇ ਬੜੀ ਦੂਰ ਦਸ ਦਸ ਮੀਟਰ ਦੂਰ ਜਾ ਕੇ ਡਿੱਗੇ। ਤਿੰਨ ਬੰਦੇ ਤਾਂ ਫੁਲਕਾ ਫਟਣ ਦੇ ਨਾਲ ਜ਼ਖਮੀ ਹੋ ਗਏ। ਉਹਨਾਂ ਨੂੰ ਤੁਰੰਤ ਹੀ ਹੋਸਪਿਟਲ ਵਿੱਚ ਲਿਜਾਇਆ ਗਿਆ ਤੇ ਉੱਥੇ ਡਾਕਟਰ ਫੁਲਕਾ ਨਾਮ ਦਾ ਡਾਕਟਰ, ਡਾਕਟਰ ਫੁਲਕਾ ਜਿਹਦਾ ਨਾਮ ਸੀ, ਉਹਦੇ ਉਸ ਬੰਦੇ ਨੇ ਹੀ, ਉਸ ਡਾਕਟਰ ਨੇ ਹੀ ਉਹਨਾਂ ਬੰਦਿਆਂ ਦਾ ਇਲਾਜ ਕੀਤਾ। ਫੁਲਕਾ ਫਟਣ ਦੇ ਕਾਰਨ ਬਹੁਤ ਵੱਡਾ ਨੁਕਸਾਨ ਹੋਇਆ। ਇੱਕ ਬਹੁਤ ਹੀ ਅਨੋਖੀ ਖਬਰ ਸਾਹਮਣੇ ਆਈ ਆ ਕਿ ਸ਼ਮਸ਼ਾਨ ਘਾਟ ਦੇ ਮੁਰਦਿਆਂ ਨੇ ਥਾਣੇ ਦੇ ਵਿੱਚ ਇੱਕ ਰਿਪੋਰਟ ਲਿਖਾਈ ਆ। ਉਹਨਾਂ ਨੇ ਕਿਹਾ ਕਿ ਇਸ ਜਿਹੜਾ ਸਾਡਾ ਸ਼ਮਸ਼ਾਨ ਘਾਟ ਆ, ਇਹ ਰੋਡ ਦੇ ਉੱਤੇ ਹੀ ਆ ਤੇ ਬਹੁਤ ਸਾਰੇ ਸ਼ਨਾ ਸ਼ਰਾਰਤ ਕਰਨ ਵਾਲੇ ਜਿਹੜੇ ਲੜਕੇ ਆ, ਉਹ ਪ੍ਰੈਸ਼ਰ ਹੋਰਨ ਮਾਰ ਮਾਰ ਕੇ ਉੱਥੋਂ ਲੰਘਦੇ ਆ ਰਾਤ ਦੇ ਸਮੇਂ, ਤੇ ਦਿਨ ਦੇ ਸਮੇਂ ਵੀ ਲੰਘਦੇ। ਰਾਤ ਨੂੰ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਵੀ ਦਿਨ ਦੇ ਸਮੇਂ ਜਿਹੜੇ ਹੈ ਨਾ ਪ੍ਰੈਸ਼ਰ ਹੋਰਨ ਮਾਰ ਕੇ ਲੰਘਦੇ ਆ, ਉਹਦੇ ਕਰਕੇ ਦਿਨ ਨੂੰ ਅਸੀਂ ਸੌਣਾ ਹੁੰਦਾ। ਬਹੁਤ ਸਾਰੇ ਮੁਰਦਿਆਂ ਨੇ ਇਤਰਾਜ਼ ਕੀਤਾ ਕਿ ਦਿਨ ਨੂੰ ਹੋਰਨ ਨਾ ਮਾਰਨ ਤੇ ਰਾਤ ਦੀ ਸਾਡੀ ਡਿਊਟੀ ਹੁੰਦੀ, ਰਾਤ ਨੂੰ ਅਸੀਂ ਜਾਗ। ਖਤਰਨਾਕ ਖਬਰ ਸਾਹਮਣੇ ਆਈ ਆ ਕਿ ਰਾਤੀ ਬਾਰਾਂ ਵਜੇ ਤੋਂ ਬਾਅਦ ਬਹੁਤ ਸਾਰੇ ਕੁੱਤਿਆਂ ਦਾ ਝਗੜਾ ਹੋ ਗਿਆ ਤੇ ਉਹ ਇਸ ਗੱਲੋਂ ਹੋ ਗਿਆ ਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਜਿਹੜੇ ਇਲਾਕੇ ਵੰਡੇ ਜਾਂਦੇ ਆ ਵੀ ਇਹਨਾਂ ਇਲਾਕਿਆਂ ਦੇ ਵਿੱਚ ਇਹ ਡੱਬ ਖੜੱਬੇ ਕੁੱਤੇ ਜਾਣਗੇ ਤੇ ਇਹਨਾਂ ਇਲਾਕਿਆਂ ਵਿੱਚ ਭੂਰੇ ਰੰਗ ਦੇ ਕੁੱਤੇ ਜਾਣਗੇ। ਉਹਨਾਂ ਦੀ ਅਦਲਾ ਬਦਲੀ ਹੋਣ ਕਰਕੇ ਬਹੁਤ ਸਾਰੇ ਕੁੱਤੇ ਇਸ ਗੱਲ ਤੋਂ ਅੜ ਗਏ ਕਿ ਵੀ ਇਹ ਇਲਾਕੇ ਸਾਨੂੰ ਸੂਟ ਨਹੀਂ ਬਹਿੰਦੇ ਤੇ ਅਸੀਂ ਇਹਨਾਂ ਇਲਾਕਿਆਂ ਵਿੱਚ ਖੁਦ ਸੇਫ ਨਹੀਂ ਰਹਿੰਦੇ। ਤੇ ਕੁੱਤਿਆਂ ਦਾ ਇਸ ਕਰਕੇ ਇੰਨਾ ਝਗੜਾ ਵੱਧ ਗਿਆ ਤੇ ਉਹਨਾਂ ਨੇ ਸਵੇਰ ਨੂੰ ਜਿਹੜਾ ਪੁਲ ਦੇ ਉੱਤੇ ਆਪਣਾ ਧਰਨਾ ਲਾ ਦਿੱਤਾ ਕਿ ਮਤਲਬ ਇਹ ਪ੍ਰਸ਼ਾਸਨ ਸਾਨੂੰ ਇਲਾਕੇ ਖੁਦ ਦਵੇ, ਸਾਡੇ ਕੋਲੋਂ ਭਾਵੇਂ ਸਾਈਨ ਕਰਾ ਲਓ, ਪੰਜੇ ਲਵਾ ਲਓ, ਚਾਰਾਂ ਦੇ ਚਾਰ ਹੀ ਪੰਜੇ ਭਾਵੇਂ ਲਵਾ ਲਓ, ਪਰ ਸਾਨੂੰ ਇਲਾਕਾ ਜਿਹੜਾ ਨਾ ਇਹ ਵੰਡ ਕੇ ਦਿੱਤਾ ਜਾਵੇ। ਇਹ ਸਰਕਾਰ ਦਾ ਕੰਮ ਆ, ਇਹ ਸਾਡਾ ਨਹੀਂ ਹੈਗਾ। ਸਾਨੂੰ ਰਾਤ ਨੂੰ ਆਪਣਾ ਆਪਣਾ ਇਲਾਕਾ ਚਾਹੀਦਾ ਹੈਗਾ। ਬਾਰਾਂ ਵਜੇ ਤੋਂ ਬਾਅਦ ਸਾਡੀ ਡਿਊਟੀ ਸ਼ੁਰੂ ਹੁੰਦੀ ਆ ਉਸ ਵੇਲੇ ਤਾਂ ਅਸੀਂ ਆਪਣਾ ਆਪ ਦਿਖਾਉਣਾ ਹੁੰਦਾ ਕਿ ਮਤਲਬ ਅਸੀਂ ਕਿੰਨੇ ਕੁ ਜਣੀ ਤਗੜੇ ਹਾਂ। ਇਹ ਸਰਕਾਰ ਨੂੰ ਚਾਹੀਦਾ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਸਾਨੂੰ ਇਲਾਕੇ ਆਪ ਵੰਡ ਕੇ ਦਿੱਤੇ ਜਾਣ। ਉਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ। ਇਹ ਕੁੱਤਿਆਂ ਦਾ ਕਹਿਣਾ, ਉਹਨਾਂ ਕੁੱਤਿਆਂ ਦਾ ਕਹਿਣਾ ਜਿਹੜੇ ਅਵਾਰਾਗਰਦੀ ਕਰਦੇ ਆ ਅਤੇ ਪ੍ਰਧਾਨ ਬਣੇ ਹੁੰਦੇ ਆ, ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਜਿਹੜੇ ਖੂੰਖਾਰ ਕਹਿੰਦੇ ਹੁੰਦੇ ਹੋ ਜਾਂਦੇ ਆ।